ਸਤਿ ਸ੍ਰੀ ਅਕਾਲ ਜੀ। ਮੇਰੇ ਵੱਲੋਂ ਪੰਜਾਬ ਪੁਲਿਸ ਨੂੰ, ਖਾਸ ਕਰਕੇ ਮੋਹਾਲੀ ਪੁਲਿਸ ਨੂੰ, ਚੰਡੀਗੜ੍ਹ ਮੋਹਾਲੀ, ਮੋਹਾਲੀ ਪੰਜਾਬ 'ਚ ਪੈਂਦਾ, ਉੱਥੋਂ ਦੇ SSP ਸਾਹਿਬਾਨ ਨੂੰ, ਉੱਚ ਅਫਸਰਾਂ ਨੂੰ ਇੱਕ ਨਿਮਰਤਾ ਸਹਿਤ ਬੇਨਤੀ ਆ ਕਿ ਅੱਜ ਗੁਰਦੁਆਰਾ ਸੋਹਾਣਾ ਸਾਹਿਬ ਸਿੰਘ ਸ਼ਹੀਦਾਂ ਗੁਰਦੁਆਰਾ, ਜਿੱਥੇ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦਾ ਜਨਮ ਦਿਹਾੜਾ ਬਹੁਤ ਧੂਮ-ਧਾਮ ਸਰਧਾ ਭਾਵਨਾ ਨਾਲ ਮਨਾਇਆ ਗਿਆ, ਪਰ ਇਸ ਗੱਲ ਦਾ ਬੇਹੱਦ ਦੁੱਖ ਲੱਗਿਆ ਕਿ ਉੱਥੋਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮੋਬਾਈਲ ਚੋਰ ਚੁਰਾ ਕੇ ਲੈ ਗਏ ਨੇ, ਮੋਟਰਸਾਈਕਲ ਵੀ ਤੇ ਮੋਬਾਈਲ ਵੀ। ਤੇ ਪਰ ਜਦੋਂ ਪਤਾ ਲੱਗਿਆ ਕਿ ਜ਼ਿਆਦਾਤਰ ਜਿਹੜੇ ਮੋਬਾਈਲ ਚੋਰ ਜਾਂ ਮੋਟਰਸਾਈਕਲ ਚੋਰ CCTV ਕੈਮਰੇ ਵੇਖੇ ਗਏ ਨੇ, ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਮਤਲਬ ਜਿੱਥੋਂ ਤੱਕ ਮੈਂ ਪਤਾ ਕਰਿਆ, ਜਦੋਂ CCTV camera ਵਗੈਰਾ ਵੇਖਿਆ ਗਿਆ, ਚੋਰ ਜ਼ਿਆਦਾਤਰ ਸਰਦਾਰਾਂ ਦੇ ਭੇਸ ਵਿੱਚ ਸੀ, ਸਿੱਖੀ ਦੇ ਭੇਸ ਵਿੱਚ। ਇਹ ਸਿੱਖੀ ਦੇ ਨਾਂ ਤੇ ਕਲੰਕ ਨੇ, ਸਰਦਾਰਾਂ ਦੇ ਨਾਂ ਤੇ ਧੱਬਾ ਨੇ। ਕਿਰਪਾ ਕਰਕੇ ਇਹਨਾਂ ਚੋਰਾਂ ਨੂੰ, ਦਰਿੰਦਿਆਂ ਨੂੰ ਨੱਥ ਪਾਈ ਜਾਵੇ। ਜਿਨ੍ਹਾਂ ਬੱਚਿਆਂ ਦੇ, ਬੱਚੀਆਂ ਦੇ ਮੋਬਾਈਲ, ਮੋਟਰਸਾਈਕਲ ਚੋਰੀ ਹੋਏ ਨੇ, ਉਹਨਾਂ ਦੇ ਦਵਾਏ ਜਾਣ। ਜ਼ਿਆਦਾਤਰ ਦੁੱਖ ਇਸ ਕਰਕੇ ਲੱਗਿਆ ਕਿ ਜਿਹੜੇ ਬੱਚੇ ਬੱਚੀਆਂ ਦੇ ਜ਼ਿਆਦਾਤਰ ਮੋਬਾਈਲ ਉੱਥੋਂ ਚੋਰੀ ਹੋਏ ਨੇ ਜਾਂ ਕੱਢੇ ਗਏ ਨੇ, ਜਦੋਂ ਮਤਲਬ ਨਗਰ ਕੀਰਤਨ ਜਾਂ ਸਮਾਪਤੀ ਵੇਲੇ ਜੋ ਵੀ ਉੱਥੇ ਸਮਾਗਮ ਚੱਲ ਰਿਹਾ ਸੀ, ਜ਼ਿਆਦਾਤਰ ਫੋਨ ਜੋ ਕੱਢੇ ਗਏ ਨੇ ਉਹ ਬੱਚੀਆਂ ਵਿਚਾਰੀਆਂ ਪਿੰਡਾਂ ਤੋਂ, ਕੋਈ 10,000 ਰੁਪਈਏ ਤੇ ਨੌਕਰੀ ਕਰਦੀ ਹੈ ਚੰਡੀਗੜ੍ਹ 'ਚ ਆਪਣਾ ਘਰ-ਬਾਰ ਛੱਡ ਕੇ, ਕੋਈ 15 ਤੇ, ਚਲੋ ਬੱਚੇ ਬੱਚੀਆਂ ਨੌਕਰੀ ਕਰਦੇ ਨੇ, ਛੱਡਦੇ ਆਪਦਾ ਘਰ-ਬਾਰ। ਉਹ ਸਾਰਾ ਡਾਟਾ ਅੱਜ ਕੱਲ੍ਹ ਮੋਬਾਈਲਾਂ 'ਚ ਹੁੰਦਾ। ਤੇ ਮੇਰੀ ਸੋਹਾਣਾ ਸਾਹਿਬ ਤੇ ਜਿਹੜੇ ਸੇਵਾਦਾਰ ਨੇ ਉਹਨਾਂ ਨਾਲ ਗੱਲ ਹੋਈ, ਉਹ ਕਹਿੰਦੇ ਜੀ ਇੱਕ ਮੋਬਾਈਲ ਨੂੰ ਕੀ ਰੋਂਦੇ ਹੋ, ਮੋਬਾਈਲ ਤਾਂ ਪਤਾ ਨਹੀਂ ਕਿੰਨੇ ਕੁ ਚਲੇ ਗਏ, ਕਿੰਨੇ ਕੁ ਮੋਟਰਸਾਈਕਲ ਚਲੇ ਗਏ। ਪਰ ਜੋ ਚੈਨੀਆਂ ਚੁੰਨੀਆਂ ਗਈਆਂ ਨੇ ਉਹਦਾ ਆਪਾਂ ਨੂੰ ਦੁੱਖ ਇਸ ਕਰਕੇ ਨਹੀਂ, ਕਿਉਂਕਿ ਪਤਾ ਹੁੰਦਾ ਵੀ ਚੈਨੀਆਂ ਇਹੋ ਜਿਹੀ ਜਗ੍ਹਾ ਤੇ ਪਾ ਕੇ ਨਹੀਂ ਲੈ ਕੇ ਜਾਣੀਆਂ ਚਾਹੀਦੀਆਂ, ਇਕੱਠ ਵੱਠ ਵਾਲੀ ਜਗ੍ਹਾ 'ਚ। ਤੇ ਮੈਨੂੰ ਇੱਕ ਪੁਲਿਸ ਵਾਲੇ ਬਾਈ ਨੇ ਇੱਕ ਬਹੁਤ ਸੋਹਣੀ ਗੱਲ ਸੁਣਾਈ ਸੀ। ਉਹ ਕਹਿੰਦਾ ਚੋਰਾਂ ਦੇ ਕੋਡ ਵਰਡ ਹੁੰਦੇ ਨੇ ਵੀ ਹਾਂ ਵੀ ਇਹਨਾਂ ਦੇ ਪ੍ਰੋਗਰਾਮ, ਜਿਵੇਂ ਮਤਲਬ ਗੁਰਦੁਆਰਾ ਸਿੰਘ ਸ਼ਹੀਦਾਂ ਦੇ ਵਿੱਚ ਅੱਜ ਪ੍ਰੋਗਰਾਮ ਮਨਾਇਆ ਗਿਆ, ਤੇ ਇਹਨਾਂ ਦਾ ਇਹ ਹੁੰਦਾ ਵੀ ਇਹ ਦੱਸਦੇ ਨੇ, ਮਤਲਬ ਗੋਲ ਮੋਲ ਕਰ ਦਿੰਦੇ ਨੇ ਗੱਲ ਵੀ ਉੱਥੇ ਪ੍ਰੋਗਰਾਮ ਆ, ਫਿਰ ਜਾਵੇਂਗਾ, ਹਿੱਸਾ ਪੱਤੀ ਰੱਖਣੀ ਆ ਕਿ ਦਿਹਾੜੀ ਰੱਖਣੀ ਆ। ਉਹ ਮੇਰੇ ਵਰਗਾ ਕਹਿੰਦਾ ਵੀ ਮੈਂ ਵਿਹਲਾ ਫਿਰਦਾ, ਮੈਨੂੰ ਵੀ ਦਿਹਾੜੀ ਲੈ ਚੱਲਿਓ। ਉਹ ਕਹਿੰਦੇ ਨਹੀਂ, ਤੇਰਾ ਨਹੀਂ ਕੰਮ, ਸਾਡਾ ਹੀ ਆ, ਉਹ ਅਸੀਂ ਬੰਦੇ ਪੂਰੇ ਆ। ਕੋਡ ਵਰਡ ਇਹ ਹੁੰਦਾ ਵੀ ਇਹ ਵੀ ਕਹਿੰਦੇ ਨੇ ਵੀ ਹਾਂ ਵੀ ਠੀਕ ਹੈ, ਇਹਨਾਂ ਲਈ ਮਸਾਂ ਬੰਦਾ ਮਰਦਾ। ਜਿਵੇਂ ਸਾਡੇ ਪੰਜਾਬੀ ਦੇ ਸਿੰਗਰ ਰਾਜਵੀਰ ਜਵੰਦਾ ਦੇ ਸੰਸਕਾਰ ਦੇ ਉੱਤੇ ਵੀ ਕਿੰਨਾ ਕੁਝ ਹੋਇਆ, ਕਿੰਨੇ ਮੋਬਾਈਲ ਚੋਰੀ ਹੋਏ ਨੇ। ਕੋਈ ਇਹ ਮਰਗ ਨਹੀਂ ਛੱਡਦੇ, ਕੋਈ ਧਾਰਮਿਕ ਸਥਾਨ ਤੇ ਇੱਦਾਂ ਦੀਆਂ ਚੀਜ਼ਾਂ ਕੱਢਣੋਂ ਨਹੀਂ ਛੱਡਦੇ, ਧਾਰਮਿਕ ਸਥਾਨਾਂ ਦੇ ਗੱਲੇ ਤੋੜਨੋਂ ਨਹੀਂ ਛੱਡਦੇ। ਮੇਰੀ ਪੰਜਾਬ ਪੁਲਿਸ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਰਕਾਰ ਜੀ, ਕਿਰਪਾ ਕਰਕੇ ਇਹਨਾਂ ਨੂੰ ਨੱਥ ਪਾਓ। ਜਿਹੜੇ ਅੱਜ ਮੋਬਾਈਲ ਜਾਂ ਪਹਿਲਾਂ ਮੋਬਾਈਲ, ਜਿਵੇਂ ਮੇਰੇ ਮਲੇਰਕੋਟਲਾ ਜ਼ਿਲ੍ਹਾ ਦੇ SSP ਸਰਦਾਰ ਗਗਨ ਅਜੀਤ ਸਿੰਘ ਜੀ ਜਾਂ ਹੋਰ ਪੰਜਾਬ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ, CP ਸਾਹਿਬ, SSP ਸਾਹਿਬ, ਜਿੰਨੇ ਵੀ ਜ਼ਿਲ੍ਹਿਆਂ ਦਾ, ਹੁਣ ਦੇਖਦੇ ਆ ਵੀ ਉਹ ਡੇਲੀ ਮੋਬਾਈਲ ਵਾਪਸ ਕਰਵਾਉਂਦੇ ਆ। ਕਿਸੇ ਦਾ 2 ਸਾਲ ਹੋਇਆ ਹੁੰਦਾ ਗੁੰਮ ਹੋਏ ਨੂੰ, ਕਿਸੇ ਦਾ ਸਾਲ ਹੋਇਆ ਹੁੰਦਾ, ਕਿਤੇ 6 ਮਹੀਨੇ ਹੋਏ ਹੁੰਦੇ ਆ। ਜਿਹੜੇ ਅੱਜ ਮੋਬਾਈਲ ਗੁੰਮ ਹੋਏ ਨੇ, ਮੇਰੀ ਮੋਹਾਲੀ ਦੇ SSP ਸਾਹਿਬਾਨ ਤੇ ਹੋਰ ਉੱਚ ਅਧਿਕਾਰੀਆਂ ਨੂੰ ਬੇਨਤੀ ਆ ਕਿ ਉਹ ਬੱਚੇ ਬੱਚੀਆਂ ਜੋ ਰੋਂਦੇ ਫਿਰਦੇ ਨੇ, ਜਿਨ੍ਹਾਂ ਦੇ ਮੋਬਾਈਲ ਗਏ ਨੇ 20-20 ਹਜ਼ਾਰ ਦਾ, ਅਗਲੀ 2 ਮਹੀਨੇ ਬੱਚੀ ਲਾਊ, ਫਿਰ ਉਹ ਮੋਬਾਈਲ ਲਊ। ਪਹਿਲਾਂ ਜਾਣੀ ਅੱਜ ਮੈਨੂੰ ਇੱਥੋਂ ਤੱਕ ਪਤਾ ਲੱਗਿਆ ਕਿਸੇ ਦੇ 20 ਦਿਨ ਹੋਏ ਸੀ ਮੋਬਾਈਲ ਆਏ ਨੂੰ, ਕਿਸੇ ਮਹੀਨਾ ਹੋਇਆ ਸੀ, ਕਿ 10 ਦਿਨ ਹੋਏ ਸੀ, ਉਹਨਾਂ ਬੱਚੇ ਬੱਚਿਆਂ ਦੇ ਮੋਬਾਈਲ ਗਏ ਨੇ। ਉਹ ਆਮ ਪਰਿਵਾਰਕ ਗਰੀਬ ਘਰਾਂ ਦੀਆਂ ਬੱਚੀਆਂ ਨੇ ਜੋ ਉੱਥੇ ਨੌਕਰੀ ਕਰਦੇ ਨੇ, ਕੋਈ ਕਿੱਦਾਂ ਕੋਈ ਕਿਵੇਂ। ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹੋ ਜਿਹੇ ਚੋਰਾਂ ਨੂੰ ਨੱਥ ਪਾਈ ਜਾਵੇ। ਜਿਹੜੇ ਜਾਅਲੀ ਸਰਦਾਰ ਬਣੇ ਹੋਏ ਨੇ, ਇਹਨਾਂ ਦਾ ਖੌਂਬੜ ਚੰਗੀ ਤਰ੍ਹਾਂ ਕੁੱਟਿਆ ਜਾਵੇ, ਪੁਲਿਸ ਰਿਮਾਂਡ ਲੈ ਕੇ ਮਾਨਯੋਗ ਅਦਾਲਤਾਂ 'ਚ ਪੇਸ਼ ਕਰਕੇ ਇਹਨਾਂ ਦੇ ਰਿਮਾਂਡ ਲਈ ਜਾਣ, ਰਿਮਾਂਡ ਲਏ ਜਾਣ ਤੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ ਵੀ ਇਹ ਤੁਹਾਨੂੰ ਜਮੇ ਹੀ ਰਹਿਮ ਨਹੀਂ ਆਉਂਦਾ, ਜਮੇ ਹੀ ਰੱਬ ਦਾ ਖੌਫ ਨਹੀਂ। ਮੜੀਆਂ ਦੇ ਵਿੱਚੋਂ ਗੇਟ ਲਾਹ ਲੈਂਦੇ ਆ, ਮੜੀਆਂ ਦੇ ਉੱਤੋਂ ਜਿਹੜਾ ਟੀਨਾਂ ਪਈ ਨੇ ਉਹ ਲਾਹ ਲੈਂਦੇ ਆ, ਬਹੁਤ ਕੁਝ ਆ। ਧੰਨਵਾਦ, ਮਾਫ ਕਰਨਾ ਜੇ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਹੋਵੇ।